ਪਿਆਰੇ ਦਰਸ਼ਕੋ, ਪੱਤਰਕਾਰ ਜਗਦੀਪ ਸਿੰਘ ਥਲੀ ਦਾ ਜੋ ਫਗਵਾੜਾ ਵਿਖੇ ਇੱਕ ਢਾਬੇ ਦੇ ਨਾਲ ਵਿਵਾਦ ਚੱਲ ਰਿਹਾ ਸੀਗਾ, ਉਹ ਹੁਣ ਸਮਾਪਤ ਹੋ ਚੁੱਕਿਆ ਹੈ ਅਤੇ ਕਾਫੀ ਕੁਛ ਸਾਹਮਣੇ ਆਇਆ ਹੈ ਕਿ ਪੱਤਰਕਾਰ ਨੂੰ ਕਈ ਕੁਝ ਕਿਹਾ ਗਿਆ ਹੈ। ਪਰ ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜੋ ਰੋਪੜ ਦੇ ਪਿੰਡ ਥਲੀ ਤੋਂ ਜਗਦੀਪ ਸਿੰਘ ਥਲੀ ਜਿਹਦਾ ਨਾਮ ਹੈ, ਉਹ ਜਦੋਂ ਵੀ ਕਿਸੇ ਦੀ ਆਵਾਜ਼ ਚੱਕਦੇ ਨੇ ਤਾਂ ਉਹ ਜੁਰਮ ਦੇ ਜੁਰਮ ਨੂੰ ਮਾਰਨ ਵਾਸਤੇ ਚੱਕਦੇ ਨੇ। ਇਸ ਕਰਕੇ ਜਦੋਂ ਲੋਕਾਂ ਵੱਲੋਂ ਫੋਨ ਆ ਰਹੇ ਸੀ ਕਿ ਉਸ ਢਾਬੇ ਦੇ ਉੱਤੇ ਲੁੱਟ ਹੋ ਰਹੀ ਹੈ ਆਮ ਲੋਕਾਂ ਦੀ, ਤਾਂ ਇਸ ਦੀ ਆਵਾਜ਼ ਚੁੱਕਣ ਵਾਸਤੇ ਪਹੁੰਚੇ ਸੀਗੇ, ਲੇਕਿਨ ਉਲਟ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਲੇਕਿਨ ਸਾਰਾ ਹੁਣ ਵਿਵਾਦ ਜਿਹੜਾ ਇਹ ਖਤਮ ਹੋ ਚੁੱਕਿਆ, ਚਾਹੇ ਜਥੇਬੰਦੀਆਂ ਵੱਲੋਂ, ਭਾਵੇਂ ਕਿ ਪੱਤਰਕਾਰਾਂ ਵੱਲੋਂ ਜਾਂ ਕਲੱਬਾਂ ਵੱਲੋਂ ਜਗਦੀਪ ਸਿੰਘ ਥਲੀ ਦੇ ਪਿੱਛੇ ਪਿੱਠ ਦੇ ਉੱਤੇ ਖੜ੍ਹੇ ਸੀਗੇ ਕਿ ਉਸ ਨੂੰ ਪਿੱਛੇ ਹਟਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਸੱਚ ਦੀ ਜਿੱਤ ਹੁੰਦੀ ਹੈ, ਪਰ ਲੇਕਿਨ ਆਖਿਰ ਥੋੜ੍ਹੀ ਟਾਈਮ ਬਾਅਦ ਹੁੰਦੀ ਹੈ। ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਖਤਮ ਹੋ ਚੁੱਕਿਆ ਅਤੇ ਢਾਬਾ ਮਾਲਿਕ ਵੀ ਸਮਝ ਚੁੱਕੇ ਹੈ ਕਿ ਕੋਈ ਕਿਸੇ ਨੂੰ ਇਸ ਤਰ੍ਹਾਂ ਨਹੀਂ ਦਬਾਇਆ ਜਾ ਸਕਦਾ। ਅਤੇ ਦੂਜੀ ਗੱਲ ਜਿਹੜੀ ਯੈਲੋ ਕਾਰਡ ਦੀ ਗੱਲ ਕੀ ਕਰੀਏ ਤਾਂ ਯੈਲੋ ਕਾਰਡ ਦੀ ਕੋਈ ਖਾਸ ਮਤਲਬ ਨਹੀਂ ਹੁੰਦਾ। ਪੱਤਰਕਾਰ ਇੱਕ ਪੱਤਰਕਾਰ ਹੀ ਹੁੰਦਾ, ਚਾਹੇ ਯੈਲੋ ਕਾਰਡ ਤਾਂ ਸਰਕਾਰਾਂ ਜਾਰੀ ਕਰਦੀਆਂ ਨੇ। ਉਹ ਸਿਰਫ ਆਪਣੇ ਜਿਹੜੇ ਖਬਰਾਂ ਜਿਵੇਂ ਉਹ ਚਾਹੁੰਦੀਆਂ ਕਿ ਸਾਡੀ ਖਬਰਾਂ ਜੋ ਕਵਰੇਜ ਜਿਹੜੀ ਕੀਤੀ ਜਾਵੇ, ਪਰ ਲੇਕਿਨ ਇਹ ਜ਼ਰੂਰੀ ਨਹੀਂ ਹੈਗਾ ਕਿ ਯੈਲੋ ਕਾਰਡ ਤੋਂ ਬਿਨਾਂ ਜਿਹੜੇ ਲੋਕ ਹੈ ਉਹ ਪੱਤਰਕਾਰ ਨਹੀਂ ਹੁੰਦੇ। ਅਤੇ ਲੇਕਿਨ ਸੱਚਾ ਪੱਤਰਕਾਰ, ਸਹੀ ਪੱਤਰਕਾਰ ਉਹ ਸਾਰੇ ਲੋਕ ਵੀ ਜਾਣਦੇ ਨੇ ਕਿ ਕਈ ਕੌਣ ਸੱਚਾ ਹੈ, ਕੌਣ ਝੂਠਾ ਹੈ। ਪਰ ਪਰ ਮੈਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ ਆਪਣੇ ਪੱਤਰਕਾਰ ਭਰਾਵਾਂ ਨੂੰ ਵੀ ਵੀ ਸਾਰੇ ਜਾਣੇ ਬਈ ਜੀ ਸੱਚ ਦਾ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਜਿਹੜੇ ਅੱਜ ਜੁਰਮ ਜਿਹੜਾ ਦੁਨੀਆ ਦੇ ਵਿੱਚ ਵੱਧਦਾ ਜਾ ਰਿਹਾ ਅਤੇ ਜਿਹੜੇ ਸੱਚੇ ਪੱਕੇ ਲੋਕ ਹੈ ਉਹ ਘੱਟਦੇ ਜਾ ਰਹੇ ਨੇ। ਅਤੇ ਮੈਂ ਚਾਹੁੰਦਾ ਕਿ ਸਾਰੇ ਜਾਣੇ ਇੱਕ ਜੇ ਕਿ ਤੁਸੀਂ ਇਕੱਠੇ ਹੋ ਕੇ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਕਿਸੇ ਸੱਚੇ ਪੱਤਰਕਾਰ ਨਾਲ ਤਾਂ ਉਹਦੇ ਨਾਲ ਖੜ੍ਹਨਾ ਚਾਹੀਦਾ ਹੈ। ਪਰ ਲੇਕਿਨ ਪੱਤਰਕਾਰਾਂ ਦਾ ਵੀ ਨੂੰ ਵੀ ਮੈਂ ਅਪੀਲ ਕਰਦਾ ਕਿ ਤਰੀਕਾ ਆਪਣਾ ਜਿਹੜੀ ਪੱਤਰਕਾਰਤਾ ਦੀ ਜਿਹੜੀ ਕੰਮ ਹੈ, ਜਿਵੇਂ ਕੰਮ ਕਰਨਾ ਚਾਹੀਦਾ ਉਸੇ ਤਰੀਕੇ ਨਾਲ ਕੰਮ ਕਰਨ। ਇਹ ਵੀ ਨਹੀਂ ਹੈ ਵੀ ਆਪਾਂ ਕਿਸੇ ਨੂੰ ਬਲੈਕਮੇਲ ਕਰੀਏ, ਕਿਸੇ ਤੋਂ ਪੈਸੇ ਮੰਗੀਏ ਜਾਂ ਕਿਸੇ ਤੋਂ। ਅਸੀਂ ਸੋਚਦੇ ਹਾਂ ਵੀ ਵੀ ਸ਼ਾਇਦ ਲੋਕਾਂ ਨੂੰ ਇਹ ਲੱਗਦਾ ਵੀ ਪੱਤਰਕਾਰ ਬਹੁਤ ਉਹ ਕਰਦੇ ਨੇ, ਲੇਕਿਨ ਪੱਤਰਕਾਰਾਂ ਦਾ ਜਿਹੜਾ ਕੰਮ ਹੈ ਉਹ ਦਿਨ ਰਾਤ ਜਾਨ 'ਤੇ ਤਲੀ ਦੇ ਉੱਤੇ ਧਰ ਕੇ ਕਰਨਾ ਪੈਂਦਾ ਹੈ। ਅਤੇ ਸਿਰਫ ਸਾਡੀ ਜਿੱਤ ਨਹੀਂ ਹੋਈ ਹੈ, ਇਹ ਜਗਦੀਪ ਦੀ ਜਿੱਤ ਨਹੀਂ ਹੋਈ ਹੈ, ਇਹ ਸਿਰਫ ਸੱਚ ਦੀ ਜਿੱਤ ਹੋਈ ਹੈ। ਪਰ ਲੇਕਿਨ ਢਾਬਾ ਮਾਲਕ ਨੇ ਵੀ ਖੁਦ ਮੰਨਿਆ ਕਿ ਉਹ ਉਹਨਾਂ ਦੀ ਜਿਹੜੀ ਗਲਤੀਆਂ ਨੂੰ ਸੁਧਾਰਨਗੇ। ਅਤੇ ਦੂਜੀ ਗੱਲ ਇਹ ਵੀ ਹੈ, ਅਸੀਂ ਨਹੀਂ ਚਾਹੁੰਦੇ ਢਾਬਾ ਮਾਲਕ ਦਾ ਬਿਜ਼ਨਸ ਬੰਦ ਹੋਵੇ, ਢਾਬਾ ਮਾਲਕ ਜਿਹੜਾ ਉਹ ਵੀ ਆਪਣਾ ਬਿਜ਼ਨਸ ਕਰਦਾ ਰਹਿਣ। ਪਰ ਠੀਕ ਹੈ, ਜੋ ਗਲਤੀਆਂ ਹੁੰਦੀਆਂ ਰਹਿੰਦੀਆਂ ਇਨਸਾਨਾਂ ਤੋਂ, ਅਤੇ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਿਹਣਾ ਨਹੀਂ ਮਾਰਿਆ ਜਾਊਗਾ ਅੱਗੇ ਵਾਸਤੇ। ਇਹ ਵੀ ਜਗਦੀਪ ਸਿੰਘ ਥਲੀ ਆਪਣੇ ਆਪ ਜਿਹੜੀ ਵੀਡੀਓ ਦੇ ਵਿੱਚ ਕਹਿ ਰਹੇ ਕਿ ਕਾਫੀ ਆਪਣੇ ਰੋਪੜ ਇਲਾਕੇ ਦੇ ਲੋਕਾਂ ਨੇ ਵੀ ਕਾਫੀ ਉਹਨਾਂ ਦਾ ਸਹਿਯੋਗ ਦਿੱਤਾ ਅਤੇ ਕਾਫੀ ਅੱਛਾ ਰਿਹਾ। ਕਿਉਂਕਿ ਚਲੋ ਜਦੋਂ ਕੋਈ ਵਿਵਾਦ ਸ਼ੁਰੂ ਹੁੰਦਾ ਤਾਂ ਟੈਨਸ਼ਨਾਂ ਤਾਂ ਹੁੰਦੀਆਂ, ਪਰ ਪੱਤਰਕਾਰ ਦੀ ਲੜਾਈ ਕੋਈ ਘਰੇਲੂ ਲੜਾਈ ਨਹੀਂ ਹੁੰਦੀ। ਜੇ ਸੋਚੀਏ ਵੀ ਅਸੀਂ ਵਿੱਚੋਂ ਇੱਕ ਗੱਲ ਸੋਚੀ ਜਾਵੇ ਵੀ ਉਹਦੀ ਨਿੱਜੀ ਲੜਾਈ ਨਹੀਂ ਹੁੰਦੀ ਹੈਗੀ ਅਤੇ ਇੱਕ ਜ਼ੁਲਮ ਦੇ ਖਿਲਾਫ ਜ਼ਰੂਰ ਲੜਾਈ ਹੁੰਦੀ ਹੈ। ਅਤੇ ਮੈਂ ਸਭ ਨੂੰ ਚਾਹਾਂਗਾ ਕਿ ਸਭ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਅਤੇ ਮੇਰੇ ਜਿਹੜੇ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਇਸ ਦਾ ਡਟ ਕੇ ਜਿਹੜਾ ਸਾਥ ਦਿੱਤਾ ਗਿਆ ਅਤੇ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਲਈ ਜਦੋਂ ਪ੍ਰੈਸ਼ਰਾਈਜ਼ ਕੀਤਾ ਗਿਆ ਤਾਂ ਉਸ ਤੋਂ ਬਾਅਦ ਬਿਲਕੁਲ ਜੀ ਇਹ ਫੈਂਸ ਮਾਮਲਾ ਜਿਹੜਾ ਹੁਣ ਠੱਪ ਹੋ ਚੁੱਕਿਆ ਹੈ ਅਤੇ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ। ਧੰਨਵਾਦ ਸਭ ਦਾ।
ਫਿਰ ਕਮੈਂਟਾਂ ਦੇ ਵਿੱਚ ਮਾੜਾ ਮੋਟਾ ਹੁੰਦਾ। ਜਿਹੜਾ ਉਹ ਪੀਲਾ ਕਾਰਡ ਚੈੱਕ ਕਰਨ ਵਾਲਾ ਕੰਮ ਕਰ ਲਿਆ, ਉਹ ਗੁਰੂ ਸਾਹਿਬ ਨੇ ਹੀ ਵਿੱਧ ਬਣਾਈ ਹੋਈ ਸੀ ਬਾਈ ਜੀ। ਸਾਰਾ ਕੁਛ ਪਰਮਾਤਮਾ ਦੇ ਭਾਣੇ ਨੂੰ ਮੈਂ ਵੇਖ ਰਿਹਾ ਸੀਗਾ, ਹੁਣ ਤੱਕ ਮੈਂ ਦੇਖ ਰਿਹਾ ਉਸ ਚੀਜ਼ ਨੂੰ ਵੀ ਕਿਵੇਂ ਗੁਰੂ ਸਾਹਿਬ ਨੇ ਉਹ ਕੰਮ ਕੀਤਾ ਕਰਵਾਇਆ। ਵੀਹ ਸਾਲ ਤੋਂ ਠੱਗੀ, ਤੇ ਫਿਰ ਉਹ ਕਹਿੰਦੇ ਜੀ ਗੁੰਡੇ ਵੀ ਪਾਲੇ ਹੋਏ ਸੀ ਕੁਛ, ਕਿਉਂਕਿ ਪੰਜਾਹ ਸੱਠ ਬੰਦੇ ਤਾਂ ਸਾਡੇ। ਇੱਕ ਪੰਕਤੀ ਆਉਂਦੀ ਹੈ, ਕਰਮ ਨਾ ਜਾਣਾ ਧਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਕਰਮ ਨਾ ਜਾਣਾ ਧਰਮ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਤੇ ਹੁਣ ਮੈਂ ਕਹਿ ਦੇਵਾਂ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਸੀਨ ਕੀਤਾ ਜਾ ਸਕਦਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦੇ। ਤੇ ਇਹ ਵੀ ਨਾ ਹੋਵੇ ਜੀ ਵੀ ਜੇ ਉਹ ਅੱਜ ਤੋਂ ਬਾਅਦ ਸੁਧਰਦਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਕਦੇ ਟੌਰਚਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਵੀ ਗੁਰੂ ਦੇ ਸਿੱਖ ਹਾਂ, ਸਾਰੇ ਹੀ ਅੱਜ ਗੁਰੂ ਦੀ ਹਜ਼ੂਰੀ 'ਚ ਬੈਠੇ ਆ ਜੀ, ਇੱਥੇ ਹੀ ਉਹਨੂੰ ਛੱਡ ਦਈਏ, ਸਾਰਾ ਭੁੱਲ ਜਾਈਏ, ਕਦੇ ਵੀ ਇਹ ਮਿਹਣਾ ਵੀ ਨਾ ਵੱਜੇ ਜੀ ਬਾਈ ਬਈ ਤੁਹਾਡੇ ਇਸ ਤਰ੍ਹਾਂ ਹੋਇਆ ਸੀ। ਜੇ ਉਹਨਾਂ ਨੇ ਕੱਲ੍ਹ ਨੂੰ ਬੱਚਿਆਂ ਦੇ ਵਿਆਹ ਵੀ ਕਰਨੇ ਆ, ਜੇ ਉਹ ਸੁਧਰ ਜਾਂਦੇ ਆ ਤਾਂ ਕੋਈ ਭਾਨੀ ਮਾਰ ਕੇ ਇਹ ਨਹੀਂ ਕਹੂੰਗਾ ਵੀ ਉਹ ਢਾਬੇ ਵਾਲਾ ਸੀਗਾ। ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਜੀ ਜੋ ਵੀ ਉਸ ਦਿਨ ਜਗਜੀਤ ਸਿੰਘ ਥੱਲੀ ਵੀਰ ਨਾਲ ਹੋਇਆ ਆ, ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ। ਠੀਕ ਆ ਜੀ। ਗਾਂਹ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਢਾਬੇ 'ਤੇ ਕੋਈ ਇੱਦਾਂ ਦਾ ਕੰਮ ਨਾ ਹੋਵੇ ਜਿਸ ਕਰਕੇ ਕਿ ਥੱਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ। ਜੋ ਵੀ ਬਾਕੀ ਪ੍ਰਵਾਨ ਕੀਤੇ ਆ ਸਾਨੂੰ
ਰੇਟ ਲਿਸਟਾਂ ਦੀ ਗੱਲ ਹੈ।
ਰੇਟ ਲਿਸਟਾਂ ਦੇ, ਕੈਮਰਿਆਂ ਦੇ ਭਾਜੀ ਹੋਰਾਂ ਨੇ, ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥੱਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ ਇੱਕ ਮਹੀਨੇ ਬਾਅਦ ਕਿ ਭਾਜੀ ਹੁਣ ਆਪਣੀ ਆ ਕੇ ਸਾਰਾ ਕੁਝ ਚੈਕਿੰਗ ਕਰੋ। ਠੀਕ ਹੈ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ,
ਜਿਹੜੀ ਤਲਖੀ ਜਿਹੜੀ ਤਲਖੀ ਹੋਈ ਆ ਉਹਦੀ
ਤਲਖੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਜੀ।
ਅੱਛਾ, ਜਿਹੜੇ ਕੈਮਰੇ ਆ, ਮਹੀਨਾ ਨਹੀਂ ਆ, ਅੜਤਾਲੀ ਘੰਟੇ ਦਾ ਟਾਈਮ ਆ।
ਸਰ ਕੈਮਰੇ ਕੈਮਰੇ ਅੜਤਾਲੀ ਘੰਟੇ 'ਚ ਲੱਗਣਗੇ। ਮੈਂ ਕਿਹਾ ਕਿ ਸਰ ਨੂੰ ਕਿ
ਮਹੀਨੇ ਬਾਅਦ ਬੁਲਾ ਲਾਂਗੇ।
ਵੀ ਕੋਈ ਕੰਪਲੇਂਟ ਨਹੀਂ ਆਊਗੀ ਕਿਸੇ ਦੀ?
ਮਹੀਨੇ ਬਾਅਦ ਅਸੀਂ ਆਪਣੇ ਕੰਪਲੇਂਟ ਨਹੀਂ ਆਊਗੀ ਤੇ ਮਹੀਨੇ ਬਾਅਦ ਥੱਲੀ ਸਾਹਿਬ ਨੂੰ ਮੌਕੇ ਤੇ ਬੁਲਾਵਾਂਗੇ ਜੀ ਅਸੀਂ।
ਜਿਹੜੀ ਜਿਹੜੀ ਆਮ ਪਬਲਿਕ ਦੀ ਕੰਪਲੇਂਟ ਸੀ, ਉਹ ਤਾਂ ਨਹੀਂ ਆਊਗੀ ਹੁਣ?
ਸਰ ਜੀ ਨਹੀਂ ਆਊਗੀ ਜੀ, ਬਿਲਕੁਲ ਨਹੀਂ, ਬਿਲਕੁਲ ਸਰ ਜੀ ਨਾਲ ਬਿਲਕੁਲ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਆਏਗੀ ਸਰ
ਜਿਹੜੀ ਉਹ ਕਹਿੰਦੇ ਸੀ ਵੀ ਮੰਗੇ ਭਟੂਰੇ ਸੀ, ਤਿੰਨ ਚੀਜ਼ਾਂ ਫਾਲਤੂ ਆ ਗਈਆਂ ਸੀ, ਉਹ ਤਾਂ ਨਹੀਂ ਹੋਣਗੀਆਂ?
ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ, ਕੈਮਰੇ ਵਾਲੀਆਂ, ਰੇਟ ਲਿਸਟਾਂ ਤੁਸੀਂ ਲਿਖ ਕੇ ਲਾਉਂਗੇ, ਬਿਨਾਂ ਮੰਗਿਆ ਕੋਈ ਚੀਜ਼ ਨਹੀਂ ਪਰੋਸੋਗੇ, ਤੇ ਕੋਈ ਜਿਹੜਾ ਫਾਲਤੂ ਕਬਜ਼ਾ ਆਪਾਂ ਬਾਹਰ ਕੀਤਾ ਹੋਇਆ, ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗ੍ਹਾ ਓਨੇ 'ਚ ਰੱਖੋਗੇ, ਬਾਕੀ ਕਬਜ਼ਾ ਤੁਸੀਂ ਖਾਲੀ ਕਰੋ।
ਜੀ। ਕੈਮਰੇ ਵਾਲੀ ਫਾਈਨਲ, ਰੇਟ ਲਿਸਟਾਂ ਰੇਟ ਲਿਸਟਾਂ ਹੋ ਗਈ ਜੀ। ਠੀਕ ਆ ਜੀ, ਓਕੇ।